ਯਾਰ ਐਨੇ ਦੁਖੀ ਕੀਤੇ ਪਏ ਯਾਰ ਜਦੋਂ ਅਫਸਰ ਉਹ ਅੰਦਰ ਬੁੱਜੇ ਨੇ ਦੁੱਖੀਆਂ ਦੇ ਬਟਾਣੇ ਕਿ ਬੰਦੇ ਆ ਜਿਹੜਾ ਚੜਾਉਂਦੇ ਆ ਆਪਾਂ ਚੜਾਉਂਦੇ ਆ ਤੇਰੇ ਬਾਅਦ ਕੀ ਹੋ ਗਿਆ ਤੱਲੁਦੀਆਣਾ ਦੇ BPO ਦਫ਼ਤਰ ਦਾ ਹਾਲ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਲੋਕ ਜਿਹੜੇ ਨੇ ਉਹ ਖੱਜਲ ਖਵਾਰ ਹੋ ਰਹੇ ਨੇ NOC ਲੋਕਾਂ ਨੂੰ ਨਹੀਂ ਮਿਲ ਰਹੀ ਲੋਕਾਂ ਦਾ ਕਹਿਣਾ ਕਿ ਸੀ ਖੱਜਲ ਖਵਾਰ ਹੋ ਰਹੇ ਆ ਸਾਨੂੰ ਸਾਡੇ ਫਾਰਮ ਨਹੀਂ ਜਮਾ ਹੋ ਰਹੇ ਤਾਂ ਕਿਸ ਤਰ੍ਹਾਂ ਦੇ ਨਿਯਮ ਬਣਾਏ ਗਏ ਨੇ ਕੋਈ ਅਧਿਕਾਰੀ ਸਾਡੀ ਜਿਹੜੀ ਗੱਲ ਨਹੀਂ ਸੁਣ ਰਿਹਾ ਤਾਂ ਇਹ ਤਸਵੀਰਾਂ ਤੱਕਾ ਮੁੱਕੀ ਦੀਆਂ ਤਸਵੀਰਾਂ ਨੇ ਬੀ.ਡੀ.ਪੀ.ਓ ਦਫਤਰ ਦੀ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਪਰੇਸ਼ਾਨ ਹੋ ਰਹੇ ਨੇ ਲੋਕਾਂ ਨੇ ਫਾਰਮ ਜੜੇ ਨੇ ਜਮਾ ਨਹੀਂ ਹੋ ਰਹੇ ਤਾਂ ਨਿਯਮ ਕਹਿੰਦੇ ਲੋਕ ਕਹਿੰਦੇ ਕੁਝ ਨਹੀਂ ਬਣਾਏ ਹੋਏ ਤਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਜਿਹੜੇ ਨੇ ਕੋਸ ਦੇ ਨਜ਼ਰ ਆ ਰਹੇ ਨੇ ਅਧਿਕਾਰੀਆਂ ਨੂੰ ਇਹ ਤਸਵੀਰਾਂ ਨੇ ਹਾਲਾਂਕਿ ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਵੱਖ-ਵੱਖ ਤਸਵੀਰਾਂ ਵੱਖ-ਵੱਖ ਇਲਾਕਿਆਂ ਤੋਂ ਸਾਹਮਣੇ ਆ ਰਹੀਆਂ ਨੇ ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਕਿਤੇ ਕਤਲ ਹੋ ਰਹੇ ਨੇ ਕਿਤੇ ਧਰਾ ਪੇੜ ਰਹੀਆਂ ਨੇ ਤਾਂ ਕਿਤੇ ਪ੍ਰਦਰਸ਼ਨ ਹੋ ਰਹੇ ਨੇ ਤਾਂ ਅਜੀਆਂ ਤਸਵੀਰਾਂ ਜਏ ਮਾਹੌਲ ਵੱਖ-ਵੱਖ ਇਲਾਕਿਆਂ ਤੋਂ ਸਾਹਮਣੇ ਆ ਰਹੇ ਤਾਂ ਹੁਣ ਇੱਕ ਹੋਰ ਤਸਵੀਰ ਲੁਧਿਆਣਾ ਤੋਂ ਸਾਹਮਣੇ ਆਈ ਹੈ ਲੁਧਿਆਣਾ ਦੇ ਬੀ.ਜੇ.ਪੀ. ਦਫ਼ਤਰ ਦੀਆਂ ਤਸਵੀਰਾਂ ਤੋਂ ਨਾਲ ਸਾਂਝੀਆਂ ਕਰ ਰਿਹਾ ਤੁਸੀਂ ਵੇਖ ਸਕਦੇ ਕਿਸ ਤਰ੍ਹਾਂ ਲੋਕ ਕਹਿੰਦੇ ਨੇ ਪਰੇਸ਼ਾਨ ਨਜ਼ਰ ਆ ਰਹੇ ਨੇ ਕਿਉਂਕਿ ਪੰਚਾਇਤੀ ਚੋਣਾਂ ਨੂੰ ਬਸ ਇੱਕ ਦਿਨ ਬਾਕੀ ਹੈ ਨੋਮੀਨੇਸ਼ਨ ਦਾ ਨੋਮੀਨੇਸ਼ਨ ਫਾਈਲ ਦਾ ਬਿਲਕੁਲ ਇੱਕ ਦਿਨ ਬਾਕੀ ਹੈ ਨੋਮੀਨੇਸ਼ਨ ਦੇ ਲਈ ਇਸ ਕਰਕੇ ਲੋਕ ਆਪਣੇ ਆਪਣੇ ਕਾਗਜ਼ ਜਿਹੜੇ ਨੇ ਉਹ ਜਮ੍ਹਾਂ ਕਰਵਾ ਰਹੇ ਨੇ ਪਰ ਕੋਈ ਰੂਲ ਨਹੀਂ ਕਹਿੰਦੇ ਕੋਈ ਰੈਗੂਲੇਸ਼ਨ ਨਹੀਂ ਬਣਿਆ ਹੋਇਆ ਕੋਈ ਨਿਯਮ ਨਹੀਂ ਬਣੇ ਹੋਏ ਕੋਈ ਅਧਿਕਾਰੀ ਸਾਡੀ ਗੱਲ ਨਹੀਂ ਸੁਣ ਰਿਹਾ ਉਹ ਇਹ ਵੀ ਕਹਿ ਰਹੇ ਨੇ ਕਿ ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਸਾਡੇ ਫਾਰਮ ਜਿਹੜੇ ਨੇ ਉਹ ਜਮ੍ਹਾਂ ਹੋਣੇ ਨੇ ਕਿ ਨਹੀਂ ਹੋਣੇ ਤਾਂ ਇਸ ਕਦਰ ਜਿਹੜੇ ਨੇ ਲੋਕਾਂ ਖੱਜਲ-ਕੁਵਾਰ ਦਿਖਾਈ ਦੇ ਰਹੇ ਨੇ ਤਾਂ ਲਾਈਨਾਂ ਲੱਗੀਆਂ ਹੋਈਆਂ ਨੇ ਬੀਡੀਪੀਓ ਦਫ਼ਤਰ ਲੁਧਿਆਣਾ ਦੀਆਂ ਇਹ ਤਸਵੀਰਾਂ ਨੇ ਤੁਸੀਂ ਵੇਖ ਸਕਦੇ ਹੋ ਕਿ ਇਸ ਤਰ੍ਹਾਂ ਬੁਰਾ ਹਾਲ ਨਜ਼ਰ ਆ ਰਿਹਾ ਹੈ ਲੋਕ ਕਿਤਨਾ ਕਿਤੇ ਜ਼ਰੂਰ ਅਧਿਕਾਰੀਆਂ ਨੂੰ ਕੋਸ ਦੇ ਨਜ਼ਰ ਆ ਰਹੇ ਨੇ ਕੀ ਕਰ ਲੋਕਾਂ ਤੁਹਾਨੂੰ ਸੁਣਾ ਦਿੰਦੇ ਆ ਯਾਰ ਇੰਨੇ ਦੁਖੀ ਕੀਤੇ ਪਏ ਯਾਰ ਜਿਹੜੇ ਅਫਸਰ ਲੋ ਵੀ ਅੰਦਰ ਬੈਠੇ ਨੇ ਅੱਜ ਕਿੱਥੋਂ ਆਏ ਕਿੱਥੋਂ ਗਏ ਬੈਠੇ ਲੁਧਿਆਣੇ ਦੇ ਨੇ ਇਹ ਨਹੀਂ ਕਿਹੜਾ ਪਿੰਡ ਆ ਵੀਰੇ ਪਿੰਡ ਕੁਤਰੇ ਵਾਲਾ ਨੇ ਅੱਜ ਅਸੀਂ ਕਹਿੰਦੇ ਵੀ ਅਫਸਰ ਕਿੱਲੇ ਕਿੱਲੇ ਕੂਚੇ ਤੇ ਬੈਠਾ ਹੋਵੇ ਸਾਡੇ ਸੈਨ ਵੀ ਜਿਹੜਾ ਸਾਨੂੰ ਦਿੱਕਤ ਨਾ ਦੇ ਕੋਣ ਇੰਨੇ ਇੱਕ ਦਿਨ ਹੀ ਬਾਕੀ ਹੈ ਲੱਗਦਾ ਕਿ ਵੱਡੀਆਂ ਮੁਸ਼ਕਲਾਂ ਆ ਰਹੀਆਂ ਨੇ ਇੱਕ ਦਿਨ ਹੀ ਬਾਕੀ ਮੁਸ਼ਕਲੇ ਲੱਗਦਾ ਵੀ ਕਾਗਜ਼ੇ ਨਹੀਂ ਪੂਰੇ ਹੋ ਰਹੇ ਹਾਂਜੀ ਡਾਕੂਮੈਂਟ ਨਹੀਂ ਹੋ ਰਹੇ ਹੋ ਨਹੀਂ ਰਹੇ ਪੂਰੇ ਕੀ ਕਾਰਨ ਕੀ ਆ ਬਾਈ ਜੀ ਐਨਓਸੀ ਨਹੀਂ ਮਿਲ ਰਹੀ ਐਨਓਸੀ ਮਿਲ ਨਹੀਂ ਰਹੀ ਐ ਐਨਓਸੀ ਨਹੀਂ ਦਿੰਦੇ ਐਨਓਸੀ ਨਹੀਂ ਦਿੰਦੇ ਕੀ ਕਾਰਨ ਕੀ ਆ ਕਹਿੰਦੇ ਵੀ ਸਾਰੇ ਸਰਪੰਚ ਆਮ ਆਦਮੀ ਪਾਰਟੀ ਦੇ ਬੰਦੇ ਬਾਕੀਆਂ ਨੇ ਅਜੇ ਕਿਹੜੀ ਜਗ੍ਹਾ ਤੋਂ ਆਏ ਸੀ ਤੁਸੀਂ ਜੱਸੀਆਂ ਤੋਂ ਕੱਲ ਵੀ ਆਏ ਸੀਗੇ ਕੱਲ ਵੀ ਆਏ ਅੱਜ ਕੀ ਓਬਜੈਕਸ਼ਨ ਲਾਈ ਹੈ ਕੋਈ ਨਹੀਂ ਹਜੇ ਫੜਦੇ ਹੀ ਨਹੀਂ ਐ ਫੜਦੇ ਨਹੀਂ ਫਾਰਮ ਨਹੀਂ ਲੈ ਰਹੇ ਕਿਉਂ ਕੀ ਕਾਰਨ ਕੀ ਹੈ ਜੀ ਕਾਰਨ ਕੀ ਹੈ ਜੀ ਜੀ ਸਰਪੰਚਾ ਆਪੋ ਆਪਣੇ ਬਣਨੇ ਚਾਹੀਦੇ ਦੂਜੇ ਪਾਰਟੀ ਨੂੰ ਕੋਈ ਨਹੀਂ ਬੋਲਦਾ ਕਿਹੜੇ ਪਿੰਡੋਂ ਆਏ ਤੁਸੀਂ ਅਸੀਂ ਸੰਗਵਾਲ ਤੋਂ ਆਏ ਆ ਕੀ ਨਾਮ ਆ ਪ੍ਰਚਾਰ ਸਿੰਘ ਅੱਛਾ ਤੁਹਾਡਾ ਫਾਰਮ ਨਹੀਂ ਲਿਆ ਫਾਰਮ ਲੈ ਲਈ ਜੀ ਸਾਰੇ ਸਾਡੇ ਕੱਲ ਬੱਚੇ ਸਾਡੇ ਮੁੰਡੇ ਬਾਵੀ ਪਾੜ ਕੇ ਚਲੇ ਗਏ ਬਾੜ ਕੇ ਚਲੇ ਗਏ ਹਾਂ ਕੀ ਕਹਿੰਦੇ ਨੇ ਕੀ ਨਹੀਂ ਕੋਈ ਜ਼ੋਰ ਪਾਇਆ ਵੀ ਕਿਸੇ ਦਾ ਫਾਰਮ ਨਹੀਂ ਲੈਣਾ ਸਾਡੇ ਸਰਪੰਚ ਬਣਨੇ ਆ ਅੱਛਾ ਜੀ ਕਿਸੇ ਦਾ ਫਾਰਮ ਨਹੀਂ ਲੈਣਾ ਜੀ ਅੱਜ ਤੁਹਾਡੇ ਪਿੰਡ ਦੇ ਮੁੰਡੇ ਹੁਣ ਆਏ ਹੋਏ ਨੇ ਆਏ ਨਹੀਂ ਅੱਜ ਇੱਕ ਹੀ ਆਇਆ ਸੋਚਾ 4:00 ਵਜੇ ਨਾ ਬੂਟਾ ਸਿੰਘ ਕਿਨੇ ਕਾਗਜ਼ ਭਰਿਆ